ਹੱਥ ਦੇ ਵਿੱਚ ਨਾਗਣੀ ਬਰਛਾ ਦੇ ਕਰਕੇ ਗੁਰੂ ਮਹਾਰਾਜ ਤੋਂ ਲਿਆ ਥਾਪੜਾ। ਲੋਹਗੜ੍ਹ ਦੇ ਕਿਲੇ ਵੱਲ ਮਸਤਿਆ ਹੋਇਆ ਹਾਥੀ, ਸ਼ਰਾਬੀ ਹੋਇਆ ਹਾਥੀ, ਜਿਵੇਂ ਬੰਦਾ ਸ਼ਾਮ ਨੂੰ ਦੋ ਪੈਗ ਲਾ ਕੇ ਡੇਬਲੇ ਖਾਂਦਾ, ਐਵੇਂ ਕਿਲੇ ਵੱਲੋਂ ਆ ਰਿਹਾ ਹੈ। ਤੇ ਉਧਰ ਭਾਈ ਬਚਿੱਤਰ ਸਿੰਘ ਜੀ ਤਿਆਰ ਬਰ ਤਿਆਰ ਨੇ। ਮਹਾਰਾਜ ਨੇ ਇੱਕ ਸੋਹਣੀ ਨਾਗਣੀ ਦੇ ਕਰਕੇ ਬਿੱਤਰ ਨੂੰ ਬਚਿੱਤਰ ਸਿੰਘ ਨੂੰ ਨਵਾਜਿਆ। ਬਚਿੱਤਰ ਸਿਆਂ, ਜਾ ਵੀ ਕਰ ਹਾਥੀ ਦਾ ਮੁਕਾਬਲਾ। ਗੁਰੂ ਮਹਾਰਾਜ ਦਾ ਥਾਪੜਾ ਲੈ ਕਰਕੇ ਬਚਿੱਤਰ ਸਿੰਘ ਨੂੰ ਚੜਿਆ ਜੋਸ਼, ਅੱਖਾਂ ਦੇ ਵਿੱਚ ਆਈ ਲਾਲੀ। ਗੁਰੂ ਮਹਾਰਾਜ ਦੇ ਨੇਤਰਾਂ ਨਾਲ ਨੇਤਰ ਮਿਲੇ। ਗੁਰੂ ਮਹਾਰਾਜ ਇੱਕ ਕੋਨੇ ਤੇ ਬੈਠ ਗਏ, ਦੇਖਣ ਲੱਗੇ ਕਿ ਮੇਰਾ ਯੋਧਾ ਕਰਦਾ ਕੀ ਅੱਜ। ਇੱਕ ਕੋਨੇ ਤੇ ਬੈਠ ਕੇ ਦੇਖਣ ਲੱਗੇ, ਮਸਤ ਹਾਥੀ ਆਂਦਾ, ਪਿੱਛੇ ਮੁਗਲਾਂ ਦੀ ਫੌਜ, ਲੜੂ ਫੌਜ ਆ ਰਹੀ ਨੇ। ਹਾਥੀ ਘੁੰਮ ਰਿਹਾ ਹੈ ਇਵੇਂ, ਜਦੋਂ ਸੁੰਡ ਘੁਮਾਉਂਦਾ ਆ ਰਿਹਾ ਹੈ, ਕੁਦਰਤੀ ਹੀ ਸਾਧ ਸੰਗਤ ਜੀ ਇਤਿਹਾਸ ਦੇ ਵਿੱਚ ਆਂਦਾ ਹੈ ਕਿ ਕਿਲੇ ਦਾ ਦਰਵਾਜ਼ਾ ਖੁੱਲ ਗਿਆ ਆਪਣੇ ਆਪ ਹੀ। ਬਚਿੱਤਰ ਸਿੰਘ ਨੇ ਘੋੜੇ ਨੂੰ ਦਿੱਤੀ ਅੱਡੀ, ਘੋੜੇ ਨੂੰ ਅੱਡੀ ਦੇ ਕੇ ਜੋਧੇ ਦੀਆਂ ਅੱਖਾਂ ਹੋਈਆਂ ਲਾਲ, ਦੋਏ ਫੜ ਕੇ ਨਾਗਣੀ ਚੱਕੀ, ਨਾਗਣੀ ਚੱਕ ਕਰਕੇ ਹਾਥੀ ਦੀ ਸੱਤ ਤਵੀਆਂ ਪਾੜਦੀ ਹੋਈ ਨਾਗਣੀ ਮੱਥੇ ਦੇ ਵਿੱਚ ਹੇ ਇਉਂ ਵੱਜਦੀ ਹੈ ਤੇ ਦਾੜ ਦਾੜ ਕਰਦੀ ਜਦੋਂ ਜੋ ਨਾਗਣੀ ਵਿੱਚ ਵੜੀ, ਇਤਿਹਾਸ ਦੱਸਦਾ ਹੈ ਕਿ ਚਾਰ ਫੁੱਟ ਨਾਗਣੀ ਅੰਦਰ ਧਸ ਗਈ। ਆਖੋ ਸਤਨਾਮ ਸੱਤ ਤਵੀਆਂ ਨੂੰ ਪਾੜਦੀ ਹੋਈ ਚਾਰ ਫੁੱਟ ਨਾਗਣੀ ਮੱਥੇ ਦੇ ਵਿੱਚ ਧਸ ਗਈ।
ਸ੍ਰੀ ਵਾਹਿਗੁਰੂ ਜੀ।
ਤੇ ਜਦੋਂ ਘੁਮਾ ਕੇ ਨਾਗਣੀ ਤੁਸੀਂ ਦੇਖੀ ਹੋਣੀ ਮੇਰੇ ਹਿਸਾਬ ਨਾਲ ਸਾਧ ਸੰਗਤ ਜੀ, ਤਖਤ ਸਾਹਿਬ ਜਾਇਓ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਉੱਥੇ ਇੱਕ ਨਾਗਣੀ ਪਈ ਹੈ, ਉਹ ਬਰਛਾ ਹੈ, ਉਸ ਨੂੰ ਐਦਾਂ ਵਲ ਪਏ ਨੇ। ਜਦੋਂ ਬਚਿੱਤਰ ਸਿੰਘ ਨੇ ਉਹ ਨਾਗਣੀ ਨੂੰ ਘੁਮਾਇਆ, ਘੁਮਾ ਕਰਕੇ ਨਾ ਸਾਧ ਸੰਗਤ ਜੀ ਚਾਰ ਫੁੱਟ ਵਿੱਚੋਂ ਖਿੱਚ ਕੇ ਲਿਆਂਦੀ, ਜਿੱਦਾਂ ਜੱਟਾਂ ਦੀ ਮੋਟਰ ਚੱਲਦੀ ਨਾ ਸਵਾਸੀਵਲ ਮੋਟਰ, ਐ ਲਹੂ ਬਾਹਰ ਨਿਕਲਿਆ, ਲਹੂ ਦੀ ਬਣੀ ਨਦੀ। ਤੇ ਮਸਤਿਆ ਹੋਇਆ ਹਾਥੀ ਜਿਹੜਾ ਆ ਰਿਹਾ ਸੀ ਚੀਕਾਂ ਮਾਰਦਾ ਪਿੱਛੇ ਨੂੰ, ਹੇ ਇਉਂ ਜਾ ਰਿਹਾ।
ਹੋ ਜਦੋਂ ਚੜਿਆ ਬਚਿੱਤਰ ਸਿੰਘ ਸੂਰਮਾ, ਹੋ ਦਾਦਰੀ ਹੋ ਟਾਕਰੇ ਹੋਣਗੇ ਵਿੱਚ ਮੈਦਾਨ ਦੇ, ਕਲਗੀਧਰ ਦੇ ਦਿਲਾਂ ਦੇ ਮੋਹਰੀਆ। ਜਦੋਂ ਚੜਿਆ ਬਚਿੱਤਰ ਸਿੰਘ ਸੂਰਮਾ, ਜਦੋਂ ਚੜਿਆ ਬਚਿੱਤਰ ਸਿੰਘ ਸੂਰਮਾ, ਕਲਗੀ ਵਾਲੇ ਆ ਗਿਆ ਪਾ, ਮਾਰੋ ਮਾਰ ਹੀ ਪੁਕਾਰਦਾ ਜਾ ਰਿਹਾ। ਮਾਰੋ ਮਾਰ ਹੀ ਪੁਕਾਰਦਾ ਜਾ ਰਿਹਾ, ਪੈਂਦੀ ਬਿਜਲੀ ਆਕਾਸ਼ੋਂ ਜਿਵੇਂ ਆ, ਪਹਿਲੇ ਹਾਥੀ ਗੁਰਾਂ ਦਾ ਸ਼ੇਰ ਨੇ। ਪਹਿਲੇ ਹਾਥੀ ਗੁਰਾਂ ਦੇ ਸ਼ੇਰ ਦਾ ਹੋਇਆ ਹਾਥੀ ਦੇ ਨਾਲ ਟਕਰਾ, ਫੇਰ ਸਮਝੋ ਬਰੂਦ ਅੱਗ ਪੈ ਗਈ। ਫੇਰ ਸਮਝੋ ਬਰੂਦ ਅੱਗ ਪੈ ਗਈ। ਜਦੋਂ ਚੜਿਆ ਗੁੱਸੇ ਬੇਟਾ, ਸਿੱਧਾ ਤੱਕ ਕੇ ਨਿਸ਼ਾਨਾ ਸਿੰਘ ਨੇ। ਸਿੱਧਾ ਤੱਕ ਕੇ ਨਿਸ਼ਾਨਾ ਸਿੰਘ ਨੇ ਮਾਰੀ ਮੱਥੇ ਵਿੱਚ ਨਾਗਣੀ ਟਿਕਾ, ਸੱਤ ਤਵੀਆਂ ਫੌਲਾਦ ਦੀਆਂ ਬੰਨ ਕੇ। ਸੱਤ ਤਵੀਆਂ ਫੌਲਾਦ ਦੀਆਂ ਬੰਨ ਕੇ ਸਿੱਧੀ ਧਸ ਗਈ ਕਪਾਲ ਵਿੱਚ ਜਾ, ਹਾਥੀ ਜ਼ੋਰ ਨਾਲ ਚੀਕਾਂ ਮਾਰੀਆਂ। ਹਾਥੀ ਜ਼ੋਰ ਨਾਲ ਚੀਕਾਂ ਮਾਰੀਆਂ, ਲਿਆ ਮੂੰਹ ਵੱਲ ਰਾਜਿਆਂ ਘੁਮਾ, ਫਟਾ ਧਰ ਕੇ ਹੋ ਮੇਰੀ ਦਾ ਦਿਓ, ਫਟਾ ਧਰ ਕੇ ਹਾਥੀ ਨੇ ਫੌਜ ਨੂੰ ਹੋ ਮੇਰੀ ਦਿੱਤਾ ਧਰੀ ਉੱਤੇ ਲਟਾ। ਰਾਜੇ ਲੈਂਦੇ ਮੂੰਹਾਂ ਵਿੱਚ ਉਂਗਲਾਂ, ਉਂਗਲਾਂ ਲੈਂਦੇ ਮੂੰਹਾਂ ਵਿੱਚ ਉਂਗਲਾਂ, ਸੋਚ ਸੋਚ ਦੇ ਕੀ ਕਰੀਏ ਦਿਓ ਪਾ। ਸਿਰ ਲਾ ਲਿਆ ਉਦੇ ਸਿੰਘ ਰਾਠ ਨੇ, ਰਾਠ ਨੇ ਲਾ ਲਿਆ ਉਦੇ ਸਿੰਘ ਰਾਠ ਨੇ, ਰਾਜੇ ਕੇਸਰੀ ਬਾਣ ਚਲਾ। ਰਾਜੇ ਭੱਜ ਗਏ, ਮੈਦਾਨ ਖਾਲੀ ਹੋ ਗਿਆ, ਹੋ ਗਿਆ, ਭੱਜ ਗਏ, ਮੈਦਾਨ ਖਾਲੀ ਹੋ ਗਿਆ, ਹੋ ਗਿਆ, ਸਿੰਘ ਮੈਦਾਨ ਆਇਆ। ਰਾਤ ਰੱਬਾ ਜੱਗ ਰਹਿੰਦੀਆਂ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬਚੱਤਰ ਸਿਆਂ ਤੇਰੀਆਂ, ਹਾਂ ਜੀ ਹਾਂ ਬੜਾ ਦੁਨੀਆ ਦਾ।
ਜਿਹੜੇ ਰਾਜੇ ਕਹਿੰਦੇ ਸੀ ਨਾ ਕਿ ਅਸੀਂ ਮਿੰਟਾਂ ਦੇ ਵਿੱਚ ਸਭ ਕੁਝ ਖਤਮ ਕਰ ਦੇਣਾ ਹੈ, ਸਭ ਭੱਜ ਲਈ ਲੜੀ ਪੁੱਚੀ। ਸਾਧ ਸੰਗਤ ਜੀ, ਤੇ ਜਿਹੜਾ ਹਾਥੀ ਹੈ ਜਿਹਦੇ ਨਾਲ ਤਵੀਆਂ ਬੰਨੀਆਂ ਗਈਆਂ ਹਨ, ਉਹ ਪਿੱਛੇ ਨੂੰ ਜਿਹੜੀ ਫੌਜ ਖੜੀ ਸੀ ਸਾਰੀ ਫੌਜ ਨੂੰ ਵੱਢਦਾ ਹੋਇਆ ਪਿੱਛੇ ਨੂੰ ਚਲੇ ਗਿਆ। ਆਖੋ ਸਤਨਾਮ ਤੇ ਆਪਣੇ ਹਾਥੀ ਜਿਹੜਾ ਸ਼ਰਾਬ ਪਿਲਾ ਕੇ ਘੱਲਿਆ ਸੀ, ਉਹੀ ਹਾਥੀ ਨੇ ਸਾਰੇ ਜਿੰਨੀ ਫੌਜ ਸੀਗੀ ਸਾਰੀ ਫੌਜ ਦੀ ਸਮਾਪਤੀ ਕਰਤੀ ਤੇ ਸਾਰੇ ਹੀ ਭੱਜ ਲਏ।
ਸ਼੍ਰੀ ਵਾਹਿਗੁਰੂ ਜੀ।
ਉਧਰ ਸਾਧ ਸੰਗਤ ਜੀ, ਬਚਿੱਤਰ ਸਿੰਘ ਦਾ ਜਿਹੜਾ ਭਰਾ ਸੀ, ਬਚਿੱਤਰ ਸਿੰਘ ਦਾ ਭਰਾ ਸੀ ਉਦੇ ਸਿੰਘ, ਗੁਰੂ ਮਹਾਰਾਜ ਉਹਨੂੰ ਥਾਪੜਾ ਦਿੱਤਾ, ਹੱਥ ਦੇ ਵਿੱਚ ਸ਼ਮਸ਼ੀਰ ਦੇ ਕੇ ਕਿਹਾ, ਜਾ ਬਈ ਉਦੇ ਸਿਆਂ, ਹੁਣ ਤੂੰ ਵੀ ਕੰਮ ਕਰ, ਤੂੰ ਜਾ ਕਰਕੇ ਕੇਸਰੀ ਚੰਦ ਦਾ ਜਿਹੜਾ ਸ਼ੀਸ਼ ਹੈ ਉਸ ਨੂੰ ਲਾਹ ਕਰਕੇ ਨਾਲ ਨੇਜਾ ਦਿੱਤਾ, ਨੇਜੇ ਤੇ ਟੰਗ ਕੇ ਲਿਆ। ਊਦੇ ਸਿੰਘ ਮੈਦਾਨ ਦੇ ਵਿੱਚ ਗਿਆ, ਭੱਜਦੇ ਹੋਏ ਕੇਸਰੀ ਚੰਦ ਹੈ ਜਦੋਂ ਬਰਾਬਰ ਸਾਹਮਣੇ ਕੀਤਾ। ਇੱਕ ਸੱਚ ਜਾਣਿਓ, ਮੈਂ ਪਹਿਲਾਂ ਵੀ ਇਤਿਹਾਸ ਵਿੱਚ ਜਾਂਦਾ ਹਾਂ, ਗੁਰੂ ਮਹਾਰਾਜ ਦਾ ਜਿਹੜਾ ਸਿੱਖ ਹੈ ਨਾ, ਉਹ ਕਦੇ ਭੱਜਦੇ ਤੇ ਵਾਰ ਨਹੀਂ ਕਰਦਾ। ਆਖੋ ਸਤਨਾਮ ਗੁਰੂ ਮਹਾਰਾਜ ਦਾ ਸਿੱਖ ਹੈ ਜਿਹੜਾ, ਗੁਰੂ ਮਹਾਰਾਜ ਦੇ ਹੁਕਮਾਂ ਨੇ, ਉਹ ਕਦੇ ਬੁੱਢੇ ਤੇ ਵਾਰ ਨਹੀਂ ਕਰਦਾ।
ਸ਼੍ਰੀ ਵਾਹਿਗੁਰੂ ਜੀ।
ਗੁਰੂ ਮਹਾਰਾਜ ਦਾ ਸਿੱਖ ਹੈ ਜਿਹੜਾ, ਉਹ ਕਦੇ ਗਰੀਬ ਤੇ ਵਾਰ ਨਹੀਂ ਕਰਦਾ। ਗੁਰੂ ਮਹਾਰਾਜ ਦਾ ਸਿੱਖ ਹੈ ਜਿਹੜਾ, ਉਹ ਇਸ ਤਰ੍ਹਾਂ ਵਾਰ ਨਹੀਂ ਕਰਦਾ। ਵਾਰ ਕਿਹਦੇ?